ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Mehraj Rasoi channel ਤੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕਸਟਡ ਕੇਕ, ਤੇ ਜਿਹੜਾ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ। ਬਾਜ਼ਾਰ ਵਾਲੇ ਨਾਲੋਂ ਵੀ ਕਿਤੇ ਵਧੀਆ ਬਣਦਾ ਜੀ, ਆਪਾਂ ਘਰੇ ਬਣਾਵਾਂਗੇ ਇਸ ਤਰ੍ਹਾਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ, ਤੁਸੀਂ ਵੀ ਸਾਰੇ ਬਣਾ ਸਕਦੇ ਹੋ ਘਰੇ ਵੀਡੀਓ ਦੇਖ ਕੇ ਕੇਕ। ਤੇ ਬਾਜ਼ਾਰ 'ਚੋਂ ਆਪਾਂ ਇੰਨਾ ਮਹਿੰਗਾ ਲਿਆਉਂਦੇ ਹਾਂ, ਘਰੇ ਸਸਤੇ 'ਚ ਬਣ ਜਾਂਦਾ, ਨਾਲੇ ਵਧੀਆ ਸ਼ੁੱਧ ਚੀਜ਼ ਪਾ ਕੇ ਬਣਾ ਲੈਂਦੇ ਆਪਾਂ। ਤੇ ਨਾਲੇ ਦੂਜੀ ਗੱਲ ਐ ਆ ਵੀ ਆਪਾਂ ਬਿਨਾਂ ਅੰਡੇ ਤੋਂ, ਬਿਨਾਂ ਦਹੀਂ ਤੋਂ ਬਣਾਵਾਂਗੇ। ਜਿਹੜੇ ਕੋਈ ਅੰਡੇ ਨਹੀਂ ਖਾਂਦੇ ਹੈਗੇ ਸਾਡੇ ਨੂੰ, ਤੇ ਉਹ ਇਸ ਤਰ੍ਹਾਂ ਕੇਕ ਹੈ ਜਿਹੜਾ ਬਣਾ ਸਕਦੇ ਆ। ਕਈ ਕਹਿ ਦਿੰਦੇ ਅੰਡੇ ਬਿਨਾਂ ਕੇਕ ਬਣਦਾ ਨਹੀਂ, ਬਣ ਜਾਂਦਾ ਜੀ ਵਧੀਆ, ਅੱਗੇ ਮੈਂ ਬਣਾਇਆ ਕਈ ਵਾਰ। ਤੇ ਇੱਧਰ ਆਪਾਂ ਹੁਣ ਦੁੱਧ ਲੈ ਲਿਆ, ਦੁੱਧ ਉਬਾਲੇ ਵਾਲਾ ਇਹ ਤੇ ਠੰਡਾ ਕੀਤਾ ਹੋਇਆ। ਤੇ ਇਹਦੇ ਵਿੱਚ ਆਪਾਂ ਕਸਟਰਡ ਪਾ ਲਿਆ, ਚਾਰ ਕੁ ਚਮਚ ਪਾ ਲਿਆ, ਛੋਟੇ ਜਿਹੜੇ ਆਪਣੇ ਆਮ ਹੀ ਰਸੋਈ ਦੇ ਵਿੱਚ ਹੁੰਦੇ ਆ। ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਤਾਂ ਕਿ ਕੋਈ ਗੰਢ ਵਗੈਰਾ ਨਾ ਰਹੇ ਕਸਟਰਡ ਦੀ ਪਹਿਲਾਂ ਦੁੱਧ ਦੇ ਵਿੱਚ। ਤੇ ਹੁਣ ਆਪਾਂ ਇਹ ਮੈਦਾ ਪਾ ਲਿਆ ਇੱਕ ਕੌਲੀ, ਚਾਹੋ ਤੁਸੀਂ ਕਣਕ ਦਾ ਆਟਾ ਵੀ ਪਾ ਸਕਦੇ ਹੋ, ਤੇ ਪਰ ਜੇ ਤੁਸੀਂ ਅਸਲੀ ਕੇਕ ਦਾ ਟੇਸਟ ਲੈਣਾ ਤਾਂ ਫਿਰ ਤੁਸੀਂ ਮੈਦਾ ਹੀ ਪਾਇਓ, ਕਿਉਂਕਿ ਜਿਹੜਾ ਕੇਕ ਆਪਾਂ ਬਾਜ਼ਾਰ 'ਚ ਲਿਆਉਂਦੇ ਮੈਦੇ ਦਾ ਹੀ ਹੁੰਦਾ। ਤੇ ਇਹ ਆਪਾਂ ਪਾਈ ਜੀ ਖੰਡ, ਚਾਹ ਵਾਲੀ ਖੰਡ ਹੀ ਆਪਾਂ ਪੀਸ ਲਈ ਸੀਗੀ ਮਿਕਸੀ 'ਚ ਪਾ ਕੇ, ਤੇ ਤੁਸੀਂ ਵੀ ਇਸ ਤਰ੍ਹਾਂ ਪੀਸ ਲਿਓ, ਨਹੀਂ ਫਿਰ ਇਹਨੂੰ ਜ਼ਿਆਦਾ ਫੈਟਣਾ ਪਊਗਾ ਜਿੰਨਾ ਚਿਰ ਖੰਡ ਨਾ ਖੁਰੀ। ਤੇ ਇਸ ਤਰ੍ਹਾਂ ਪੀਸ ਕੇ ਪਾ ਲਿਓ, ਜੇ ਤੁਹਾਡੇ ਕੋਲ ਦੇਸੀ ਖੰਡ ਹੋਈ ਤਾਂ ਉਹ ਪਾ ਲਿਓ। ਬਸ ਜਿੰਨਾ ਆਪਾਂ ਮਤਲਬ ਮੈਦਾ ਪਾਇਆ ਉਨੀ ਹੀ ਖੰਡ ਪਾਈ ਹੈ ਬਰਾਬਰ ਦੀ, ਇੱਕ ਕੌਲੀ ਤੇ ਇੱਕ ਕੌਲੀ ਖੰਡ ਦੀ ਪਾ ਦਿੱਤੀ ਹੈ। ਤੇ ਇੱਕ ਕੌਲੀ ਆਪਾਂ ਦੁੱਧ ਦੀ ਪਾਈ ਸੀਗੀ ਤੇ ਚਾਰ ਚਮਚ ਆਪਾਂ ਛੋਟੇ ਪਾ ਦਿੱਤੇ ਸੀਗੇ ਕਸਟਰਡ ਦੇ। ਤੇ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਤੇ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ, Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਛੋਟਾ ਜਿਹਾ ਕਮੈਂਟ ਕਰ ਦਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੁੰਦੀ ਹੈ। ਤੇ ਜਿਹੜੇ ਕਮੈਂਟ ਕਰਦੇ ਆ ਬਹੁਤ ਬਹੁਤ ਧੰਨਵਾਦ ਜੀ। ਤੁਹਾਨੂੰ ਵੀ ਕੋਈ ਰੈਸਪੀ ਚਾਹੀਦੀ ਹੁੰਦੀ ਹੈ ਕਮੈਂਟਾਂ 'ਚ ਦੱਸ ਦਿਆ ਕਰੋ, ਅਸੀਂ ਬਣਾ ਕੇ ਪਾ ਦਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੇਕਿੰਗ ਸੋਡਾ, ਛੋਟਾ ਚਮਚਾ ਆਪਣੇ ਕੋਲ ਬਿਲਕੁਲ ਅੱਧਾ, ਤੇ ਅੱਧਾ ਹੀ ਪਾ ਦਿੱਤਾ ਆਪਾਂ ਮਿੱਠੇ ਸੋਡੇ ਦਾ। ਤੇ ਇੱਧਰ ਆਪਾਂ ਘਿਓ ਰੱਖਿਆ ਸੀਗਾ, ਮੈਂ ਭੁੱਲ ਗਈ ਪਾਉਣਾ, ਤੁਸੀਂ ਪਹਿਲਾਂ ਹੀ ਪਾ ਲਿਓ। ਸੁੱਕੀ ਜਦੋਂ ਖੰਡ ਤੇ ਹੋਈ ਮੈਦਾ, ਉਹਦੇ ਵਿੱਚ ਪਹਿਲਾਂ ਤੁਸੀਂ ਘਿਓ ਮਿਲਾ ਕੇ ਤੇ ਫਿਰ ਤੁਸੀਂ ਦੁੱਧ ਦੇ ਵਿੱਚ ਆਟਾ ਤੇ ਉਹ ਸੌਰੀ ਮੈਦਾ ਤੇ ਖੰਡ ਆ ਜਿਹੜੀ ਮਿਲਾਇਓ। ਤੇ ਵੈਸੇ ਹੁਣ ਵੀ ਮਿਲ ਜਾਣਾ ਇਹ, ਕੋਈ ਚੱਕਰ ਨਹੀਂ, ਪਰ ਥੋੜ੍ਹਾ ਜ਼ਿਆਦਾ ਫੈਟਣਾ ਪੈਣਾ। ਤੇ ਉਹ ਮੈਂ ਵੈਸੇ ਕੋਲੇ ਰੱਖਿਆ ਸਾਰਾ ਸਮਾਨ, ਕੋਲੇ ਪਏ ਤੇ ਭੁੱਲ ਗਈ ਮੈਂ ਘਿਓ ਪਾਉਣਾ। ਤੇ ਘਿਓ ਵੀ ਜ਼ਰੂਰੀ ਹੈ ਇਹਦੇ ਵਿੱਚ, ਤੁਸੀਂ ਦੇਸੀ ਪਾ ਲਿਓ ਚਾਹੇ ਰਿਫਾਇੰਡ ਪਾ ਲਿਓ, ਡਾਲਡਾ ਪਾ ਲਿਓ, ਕੋਈ ਵੀ ਪਾ ਲਿਓ ਜਿਹੜਾ ਤੁਹਾਡੇ ਕੋਲ ਹੋਇਆ।
ਉਹ ਵੀ ਆਪਾਂ ਚੰਗੀ ਤਰ੍ਹਾਂ ਫੈਟ ਲਿਆ, ਇੱਕ ਜਾਨ ਹੋ ਗਿਆ ਸਾਰਾ ਆਪਣਾ ਜਿਹੜਾ ਬੈਟਰ ਆ। ਆਹ ਦੇਖੋ ਕਿੰਨਾ ਵਧੀਆ, ਜਿੱਦਾਂ ਜਲੇਬੀ ਪਕਾਉਣ ਵਾਲਾ ਨਹੀਂ ਹੁੰਦਾ ਮੈਦਾ, ਉਦਾਂ ਦਾ ਬਣ ਗਿਆ। ਜਦੋਂ ਤੁਸੀਂ ਇੱਦਾਂ ਤਾਹਾਂ ਨੂੰ ਚੱਕੋਗੇ ਤੇ ਇਹ ਨਾਲ ਹੀ ਆਊਗਾ ਮੈਦਾ, ਤੇ ਉਦੋਂ ਮੈਦਾ ਆਪਣਾ ਬਿਲਕੁਲ ਵਧੀਆ ਬਣ ਚੁੱਕਿਆ। ਤੇ ਥੋੜ੍ਹੀ ਜਿਹੀ ਚੈਰੀ ਪਾ ਕੇ ਮਿਲਾਤੀ ਆਪਾਂ ਵਿੱਚ, ਕੁਛ ਉੱਪਰ ਦੀ ਪਾ ਦਾਂਗੇ। ਤੇ ਉਹ ਪੈਨ ਆ ਮੇਰੇ ਕੋਲ, ਕੇਕ ਪੈਨ ਸੀਗਾ, ਤੇ ਉਹ ਥੋੜ੍ਹਾ ਛੋਟਾ ਲੱਗ ਰਿਹਾ ਮੈਨੂੰ ਇਹ ਜ਼ਿਆਦਾ, ਤੇ ਹੁਣ ਫਿਰ ਆਪਾਂ ਇਹ ਲੈ ਲਿਆ ਹੈਗਾ ਗੋਲ ਜਿਹਾ ਸਟੀਲ ਦਾ ਡੱਬਾ। ਇਹ ਤੁਸੀਂ ਕੋਈ ਵੀ ਲੈ ਲਿਓ ਭਾਂਡਾ ਤੁਹਾਡੇ ਕੋਲ ਹੋਇਆ ਜਿਹੜਾ ਤੁਹਾਨੂੰ ਲੱਗਿਆ ਵੀ ਕੇਕ ਪਾਉਣ ਵਾਸਤੇ ਵਧੀਆ, ਵਿੱਚੋਂ ਕੇਕ ਹੈ ਜਿਹੜਾ ਆਸਾਨੀ ਨਾਲ ਨਿਕਲਿਆ ਆਊਗਾ। ਤੇ ਬਾਕੀ ਕੋਈ ਜ਼ਰੂਰੀ ਨਹੀਂ ਹੁੰਦੀ ਵੀ ਕੇਕ ਪੈਨ ਹੀ ਚਾਹੀਦਾ। ਤੇ ਆਹ ਦੇਖੋ ਮੈਂ ਸਟੀਲ ਦਾ ਡੱਬਾ ਹੀ ਲੈ ਲਿਆ, ਤੇ ਮੈਨੂੰ ਇਹਦੇ ਵਿੱਚੋਂ ਬਸ ਪਰ ਨਿਕਲਣਾ ਚਾਹੀਦਾ ਕੇਕ ਆਸਾਨੀ ਨਾਲ ਜਦੋਂ ਪੱਕ ਗਿਆ। ਇੱਦਾਂ ਦਾ ਭਾਂਡਾ ਤੁਸੀਂ ਕੋਈ ਵੀ ਘਰੋਂ ਲੈ ਲਿਓ। ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਘਿਓ ਲਾ ਲਿਆ ਸੀਗਾ ਤੇ ਵਿੱਚ ਬਟਰ ਪੇਪਰ ਲਾ ਲਿਆ ਤਾਂ ਕਿ ਥੱਲੇ ਲੱਗੇ ਨਾ ਕੇਕ। ਬਟਰ ਪੇਪਰ ਲਾਉਣ ਨਾਲ ਤਾਂ ਕੇਕ ਥੱਲੋਂ ਸੜਦਾ ਨਹੀਂ ਤੇ ਨਾਲ ਹੀ ਲਾਹਿਆ ਆਸਾਨੀ ਨਾਲ ਜਾਂਦਾ। ਉੱਪਰ ਆਪਾਂ ਚੈਰੀ ਪਾਤੀ ਆ ਹੋਰ। ਚੈਰੀ ਇਹ ਪੁਰਾਣੀ ਸੀ ਮੇਰੇ ਕੋਲ ਪਈ, ਫਰਿੱਜ 'ਚ ਰੱਖ ਦਿੰਦੀ ਹੁੰਦੀ ਹਾਂ ਮੈਂ, ਸਾਲ ਪੁਰਾਣੀ ਹੋਊ ਮੈਨੂੰ ਲੱਗਦਾ, ਇਹਦਾ ਰੰਗ ਜਿਹਾ ਤਾਂ ਉੱਡ ਗਿਆ। ਤੇ ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਪਾ ਦਿੰਦੇ ਹਾਂ ਆਪਾਂ ਉੱਪਰ ਦੀ। ਤੇ ਇੱਧਰ ਆਪਣੀ ਕੜਾਹੀ ਰੱਖੀ ਹੋਈ ਆ, ਵਿੱਚ ਲੂਣ ਪਾ ਕੇ। ਲੂਣ ਆ ਜਿਹੜਾ ਪਹਿਲਾਂ ਮੇਰਾ ਵਰਤਿਆ ਵਾ, ਤੁਹਾਨੂੰ ਇੱਦਾਂ ਲੱਗਦਾ ਵੀ ਰੇਤਾ ਜਿਹਾ, ਕਈ ਵਾਰ ਵਰਤਿਆ ਵਾ, ਮੈਂ ਲਿਫਾਫੇ 'ਚ ਪਾ ਕੇ ਰੱਖ ਦਿੰਦੀ ਠੰਡਾ ਕਰਕੇ। ਤੇ ਹੁਣ ਇਹਨੂੰ ਆਪਾਂ ਦੋ ਤੋਂ ਢਾਈ ਘੰਟੇ ਵਾਸਤੇ ਜਮਾਂ ਸਲੋ ਅੱਗ 'ਤੇ ਬੇਕ ਕੀਤਾ। ਤੇ ਦੇਖੋ ਤੁਸੀਂ ਕੇਕ ਆ ਜਿਹੜਾ ਆਪਣਾ ਫੁੱਲ ਗਿਆ, ਕਿੰਨਾ ਵਧੀਆ ਬਣ ਗਿਆ। ਢਾਈ ਤੋਂ ਵੀ ਤਿੰਨ ਘੰਟੇ ਲੱਗ ਗਏ ਆ। ਅੱਗ ਆਪਾਂ ਬਿਲਕੁਲ ਵੀ ਜ਼ਿਆਦਾ ਨਹੀਂ ਕੀਤੀ, ਜਮਾਂ ਸਲੋ ਅੱਗ 'ਤੇ ਇਹ ਬਣਾਇਆ ਹੈਗਾ, ਜਿੱਦਾਂ ਆਪਾਂ ਗੈਸ ਸਿਮ ਕਰ ਦਈਏ। ਤੇ ਕਿਉਂਕਿ ਓਵਨ ਤਾਂ ਆਪਣੇ ਕੋਲ ਨਹੀਂ ਸੀਗਾ, ਤੇ ਜੇ ਕਿਸੇ ਕੋਲ ਓਵਨ ਹੈਗਾ ਤਾਂ ਤੁਸੀਂ ਓਵਨ ਦੇ ਹਿਸਾਬ ਨਾਲ ਵੀ ਬਣਾ ਸਕਦੇ ਹੋ, ਹੈ ਨਾ। ਸੇਮ ਹੀ ਸਾਰਾ ਬੈਟਰ ਬਣਾ ਕੇ ਓਵਨ ਦੇ ਵਿੱਚ ਰੱਖ ਲਓ, ਸੇਕ ਲਓ। ਤੇ ਜੇ ਨਹੀਂ ਓਵਨ ਹੈਗਾ ਤਾਂ ਤੁਸੀਂ ਇੱਦਾਂ ਕੜਾਹੀ ਦੇ ਵਿੱਚ ਹੀ ਬਣਾ ਸਕਦੇ ਹੋ। ਤੇ ਚਲੋ ਹਰ ਇੱਕ ਦੇ ਘਰੇ ਓਵਨ ਜਿਹੜਾ ਨਹੀਂ ਹੁੰਦਾ, ਮੇਰੇ ਕੋਲ ਵੀ ਨਹੀਂ ਹੈਗਾ। ਤੇ ਦੇਖੋ ਕੇਕ ਆ ਜਿਹੜਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਢਾਈ ਤਿੰਨ ਘੰਟੇ ਇਹਨੂੰ ਸਿਮ 'ਤੇ ਆਪਾਂ ਪਕਾਇਆ ਸੀਗਾ, ਬਹੁਤ ਹੀ ਵਧੀਆ ਪੱਕ ਕੇ ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਇਹਦੇ ਵਿੱਚ ਤੁਸੀਂ ਕੋਈ ਵੀ ਨੁਕੀਲੀ ਚੀਜ਼ ਲੈ ਕੇ ਤੇ ਵਿੱਚ ਤੁਸੀਂ ਲਾ ਕੇ ਦੇਖ ਲਿਓ, ਜੇ ਤਾਂ ਉਹਨੂੰ ਲੱਗਦਾ ਹੋਇਆ ਮੈਦਾ, ਫਿਰ ਤਾਂ ਮੰਨ ਲਓ ਵੀ ਕੇਕ ਕੱਚਾ ਹਜੇ ਆਪਣਾ। ਤੇ ਜੇ ਉਹ ਜਮਾਂ ਕਲੀਨ ਨਿਕਲਦੀ ਹੋਈ, ਫਿਰ ਕੇਕ ਆ ਜਿਹੜਾ ਪੱਕ ਚੁੱਕਿਆ ਹੈਗਾ। ਤੇ ਕਰਦ ਆਪਾਂ ਲਾ ਕੇ ਦੇਖੀ ਸੀਗੀ, ਤੁਹਾਨੂੰ ਦਿਖਾਈ ਸੀ ਪਹਿਲਾਂ, ਤੇ ਕਰਦ ਆਪਣੀ ਬਿਲਕੁਲ ਸਾਫ਼ ਆ ਰਹੀ ਸੀਗੀ, ਕੇਕ ਆਪਣਾ ਬਿਲਕੁਲ ਪੱਕ ਗਿਆ, ਕਿਉਂਕਿ ਟਾਈਮ ਬਹੁਤ ਹੋ ਗਿਆ, ਬਾਕੀ ਆਪਾਂ ਸਲੋ ਅੱਗ 'ਤੇ ਪਕਾਇਆ। ਤੇ ਟਾਈਮ ਰਾਤ ਦੇ ਸਾਢੇ ਦਸ ਹੋ ਗਿਆ ਮੇਰੀ ਵੀਡੀਓ ਦੇ ਚੱਕਰ 'ਚ। ਤੇ ਤਾਂ ਹੀ ਤੁਹਾਨੂੰ ਕਹਿੰਦੇ ਹੁੰਦੇ ਵੀ ਵੀਡੀਓ ਲਾਈਕ ਸ਼ੇਅਰ ਕਰਨੀ ਨਾ ਭੁੱਲਿਆ ਕਰੋ, ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ। ਤੇ ਹੁਣ ਸਾਰੇ ਸੁੱਤੇ ਪਏ ਆ ਤੇ ਮੈਂ ਹਜੇ ਇੱਥੇ ਵੀਡੀਓ ਦੇ ਚੱਕਰ 'ਚ ਤੁਰੀ ਫਿਰਦੀ ਹਾਂ। ਤੇ ਲਾਈਕ ਸ਼ੇਅਰ ਜ਼ਰੂਰ ਕਰ ਜਿਆ ਕਰੋ ਜੀ, ਇੱਦਾਂ ਨਾ ਕਰਿਆ ਕਰੋ, ਮਿਹਨਤ ਬਹੁਤ ਲੱਗਦੀ ਹੈ। ਕੇਕ ਦੇਖੋ ਕਿੰਨਾ ਵਧੀਆ ਬਣਿਆ, ਦੇਖ ਸਕਦੇ ਹੋ ਤੁਸੀਂ ਕਿੰਨਾ ਸਪੌਂਜੀ ਬਣਿਆ।
ਤੇ ਚਾਰ ਪੀਸ ਆਪਾਂ ਕੱਟ ਕੇ ਕਰ ਲਿਆ। ਹੁਣ ਆਪਾਂ ਬੋਰਡ 'ਚ ਲਿਆਂਦਾ, ਇਹਦੇ ਉੱਪਰ ਕੱਟ ਕੇ ਥੋੜ੍ਹੇ ਛੋਟੇ ਪੀਸ ਕਰਦੇ ਆ। ਸਾਰੇ ਦੇ ਤਾਂ ਛੋਟੇ ਕੱਟਦੇ ਹੈਗੇ ਕਿਉਂਕਿ ਇੰਨਾ ਖਾਧਾ ਨਹੀਂ ਜਾਣਾ ਇਹ। ਕਿਲੋ ਡੇਢ ਕਿਲੋ ਦਾ ਕੇਕ ਬਣ ਗਿਆ ਇਹ। ਤੇ ਬਾਕੀ ਦੋ ਤਿੰਨ ਪੀਸ ਆਪਾਂ ਵੱਡੇ ਰੱਖ ਲਾਂਗੇ, ਕੁਛ ਆਪਾਂ ਛੋਟੇ ਵੀ ਤੁਹਾਨੂੰ ਕੱਟ ਕੇ ਦਿਖਾ ਦਿੰਦੇ ਵੀ ਕੱਟੇ ਜਾ ਸਕਦੇ ਆ ਜੇ ਕਿਸੇ ਨੇ ਕੱਟਣੇ ਹੋਏ। ਤੇ ਕੇਕ ਆ ਜਿਹੜਾ ਤੁਸੀਂ ਵੀ ਘਰੇ ਇਸ ਤਰ੍ਹਾਂ ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਜੀ। ਤੇ ਬਾਕੀ ਤੁਸੀਂ ਇਹਦੇ ਵਿੱਚ ਕੋਈ ਡਰਾਈ ਫਰੂਟ ਪਾਉਣਾ ਉਹ ਵੀ ਪਾ ਸਕਦੇ ਹੋ, ਬਦਾਮ ਵਗੈਰਾ। ਘਰੇ ਚੀਜ਼ ਬਣਾਈ ਦਾ ਇਹੀ ਫਾਇਦਾ ਹੁੰਦਾ ਹੈ ਨਾ, ਕੋਈ ਵੀ ਚੀਜ਼ ਆਪਾਂ ਪਾ ਸਕਦੇ ਹਾਂ, ਕੋਈ ਵੀ ਹਟਾ ਸਕਦੇ ਹਾਂ। ਤੇ ਜਿਹੜੀ ਆਪਾਂ ਬਾਜ਼ਾਰ ਚੋਂ ਲਿਆਉਂਦੇ ਹਾਂ ਉਹਦੇ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ, ਕਿਸੇ ਨੂੰ ਕੁਛ ਪਸੰਦ ਹੁੰਦਾ, ਕਿਸੇ ਨੂੰ ਕੁਛ ਹੁੰਦਾ ਹੈ ਨਾ। ਤੇ ਇਹੀ ਫਾਇਦਾ ਹੁੰਦਾ ਵੀ ਆਪਾਂ ਪਸੰਦ ਦੀ ਚੀਜ਼ ਘਰੇ ਪਾ ਸਕਦੇ ਹਾਂ। ਤੇ ਪਰਿਵਾਰ ਦੇ ਵਿੱਚ ਵੀ ਜਿਹੜੀ ਚੀਜ਼ ਕੋਈ ਕਿਸੇ ਨੂੰ ਨਹੀਂ ਪਸੰਦ ਉਹ ਆਪਾਂ ਹਟਾ ਸਕਦੇ ਹਾਂ। ਤੇ ਘਰੇ ਆ ਜਿਹੜਾ ਕੇਕ ਤੁਸੀਂ ਕੋਈ ਵੀ ਛੋਟਾ ਮੋਟਾ ਜਿਵੇਂ ਜਨਮ ਦਿਨ ਬੱਚਿਆਂ ਦੇ ਘਰੇ ਇਸ ਤਰ੍ਹਾਂ ਕੇਕ ਬਣਾ ਸਕਦੇ ਹੋ। ਤੇ ਮੈਂ ਤਾਂ ਵੈਸੇ ਵੀ ਬਣਾਇਆ ਜਨਮ ਦਿਨ 'ਤੇ, ਕਦੇ ਬਣਾਇਆ ਨਹੀਂ ਹੈਗਾ, ਲਿਆਂਦਾ ਹੀ ਨਹੀਂ। ਤੇ ਅਸੀਂ ਤਾਂ ਕੱਟਿਆ ਨਹੀਂ ਕਦੇ ਕੇਕ, ਬਸ ਗੁਰਦੁਆਰਾ ਸਾਹਿਬ ਅਰਦਾਸ ਕਰਾਈ ਦੀ ਹੈ। ਤੇ ਛੋਟਾ ਸੀ ਚੇਤਨ ਉਦੋਂ ਜਦੋਂ ਇੱਕ ਵਾਰ ਕੱਟਿਆ ਸੀ, ਬਸ ਸੱਤ ਸਾਲਾਂ ਦਾ ਸੀ ਮੈਨੂੰ ਲੱਗਦਾ, ਸ਼ਾਇਦ ਨਹੀਂ ਪੰਜ ਦਾ ਸੀਗਾ। ਤੇ ਉਦੋਂ ਬਸ ਇੱਕ ਵਾਰ ਜ਼ਰੂਰ ਕੱਟਿਆ ਸੀ, ਉਹ ਵੀ ਬੱਚਿਆਂ ਨੂੰ ਰੀਸ ਹੋ ਜਾਂਦੀ ਹੈ ਨਾ, ਸਕੂਲ 'ਚ ਦੇਖਦੇ ਆ ਬੱਚੇ। ਤੇ ਚਲੋ ਘਰੇ ਵੀ ਹੁੰਦਾ ਹੀ ਹੈ ਸਾਰਿਆਂ ਨੂੰ ਹੈ ਨਾ ਵੀ ਇੱਕ ਵਾਰੀ ਆਪਾਂ ਵੀ ਮਨਾ ਲਈਏ ਜਨਮ ਦਿਨ। ਤੇ ਉਦੋਂ ਬਸ ਇੱਕ ਵਾਰ ਕੱਟਿਆ ਸੀ, ਫਿਰ ਅਸੀਂ ਕੇਕ ਨਹੀਂ ਕੱਟਿਆ ਕਦੇ ਵੀ। ਗੁਰਦੁਆਰਾ ਸਾਹਿਬ ਬਸ ਦੇਗ ਕਰਾ ਕੇ ਅਰਦਾਸ ਕਰਾ ਦਈਦੀ ਹੈ। ਤੇ ਬਾਕੀ ਚਲੋ ਜੇ ਕੋਈ ਚੀਜ਼ ਆਪਾਂ ਵੰਡਣੀ ਹੁੰਦੀ ਹੈ ਨਾ ਵੀ ਆਪਾਂ ਕਹਿ ਦਿੰਦੇ ਚਲੋ ਬਹਾਨਾ ਹੀ ਹੁੰਦਾ ਇਹ ਹੈ ਨਾ, ਚੀਜ਼ ਕੋਈ ਦਾਨ ਕਰਨ ਦਾ ਚਾਹੇ ਕੋਈ ਕਿਸੇ ਨੂੰ ਵੰਡਣ ਦਾ, ਖਵਾਉਣ ਦਾ, ਹੋਰ ਤਾਂ ਕੋਈ ਇਹਦੇ 'ਚ ਕੋਈ ਖਾਸ ਗੱਲ ਹੁੰਦੀ ਨਹੀਂ। ਤੇ ਇੱਥੇ ਮੈਂ ਬੱਚਿਆਂ ਨੂੰ ਲਿਆ ਕੇ ਚੀਜ਼ ਦੇ ਦਿੰਦੀ ਹੁੰਦੀ ਹਾਂ, ਸਾਡੇ ਕੋਲ ਬਣਾਉਂਦੀਆਂ ਜਿਹਦੇ 'ਚ ਦਾ ਜਨਮ ਦਿਨ ਹੋਵੇ। ਤੇ ਤੁਸੀਂ ਜੇ ਕੋਈ ਜਨਮ ਦਿਨ ਆ ਜਾਂ ਕੋਈ ਹੋਰ ਛੋਟਾ ਮੋਟਾ ਪ੍ਰੋਗਰਾਮ ਹੈ, ਇਸ ਤਰ੍ਹਾਂ ਘਰੇ ਕੇਕ ਆ ਜਿਹੜਾ ਬਣਾ ਸਕਦੇ ਹੋ, ਜਿਹੜੇ ਬਾਜ਼ਾਰ ਦਾ ਕੇਕ ਆ ਨਹੀਂ ਪਸੰਦ ਕਰਦੇ। ਬਾਕੀ ਤਾਂ ਹੁਣ ਤੇਜ਼ੀ ਦਾ ਦੌਰ ਆ, ਅਗਲਾ ਤੁਰਿਆ ਜਾਂਦਾ ਪੈਸੇ ਦੇ ਕੇ ਫੜ ਲਿਆਉਂਦਾ ਚੀਜ਼ ਹੈ ਨਾ। ਤੇ ਪਰ ਜਿਹੜੀਆਂ ਚੀਜ਼ਾਂ ਆਪਾਂ ਘਰੇ ਬਣਾ ਸਕਦੇ ਹਾਂ, ਘਰੇ ਸਵਾਦ ਬਣਦੀਆਂ, ਉਹ ਬਾਹਰਲੀਆਂ ਚੀਜ਼ਾਂ ਨਹੀਂ ਹੋ ਸਕਦੀਆਂ। ਤੇ ਘਰੇ ਬਣਾਈ ਚੀਜ਼ ਦਾ ਕੋਈ ਦਖਲ ਅੰਦਾਜ਼ੀ ਨਹੀਂ ਹੈ ਨਾ। ਤੇ ਹੁਣ ਆਪਾਂ ਦੇਸੀ ਘਿਓ ਪਾਇਆ, ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਇਹਦੇ ਵਿੱਚੋਂ। ਤੇ ਰਿਫਾਇੰਡ ਤੇਲ ਵੀ ਪਾ ਸਕਦੇ ਹਾਂ ਆਪਾਂ, ਡਾਲਡਾ ਘਿਓ ਵੀ ਮੈਂ ਤੁਹਾਨੂੰ ਦੱਸਿਆ ਸੀ, ਤੇਲ ਨਾ ਪਾਇਓ, ਦੂਸਰਾ ਜਿਹੜਾ ਸਰ੍ਹੋਂ ਦਾ ਤੇਲ ਹੁੰਦਾ, ਤੇਲ ਕੋਈ ਵੀ ਨਾ ਪਾਇਓ। ਤੇ ਘਿਓ ਆ ਜਿਹੜਾ ਤੁਸੀਂ ਕੋਈ ਵੀ ਪਾ ਸਕਦੇ ਹੋ। ਤੇ ਤੇਲ ਆ ਜਿਹੜਾ ਰਿਫਾਇੰਡ ਤੇਲ ਪਾ ਸਕਦੇ ਹੋ ਇਕੱਲਾ ਬਸ। ਤੇ ਹੋਰ ਜਿਹੜੇ ਤੇਲ ਹੁੰਦੇ ਥੋੜ੍ਹੀ ਸਮੈਲਦਾਰ ਹੁੰਦੇ ਹੈਗੇ, ਤੇ ਫਿਰ ਕੇਕ 'ਚੋਂ ਨਾ ਸਮੈਲ ਆਉਣ ਲੱਗ ਜਾਂਦੀ ਹੈ। ਕੋਈ ਵੀ ਚੀਜ਼ 'ਚ ਆਪਾਂ ਪਾਉਂਦੇ ਹਾਂ, ਕਿਉਂਕਿ ਆਪਾਂ ਵਰਤਦੇ ਨਹੀਂ ਹੈਗੇ ਰੈਗੂਲਰ। ਇਹ ਜਿਹੜੇ ਹੋਰ ਤੇਲ ਹੁੰਦੇ ਆ, ਜਿਵੇਂ ਜੈਤੂਨ ਦਾ ਤੇਲ ਆ ਗਿਆ, ਹੋਰ ਤਿਲਾਂ ਦੇ ਤੇਲ ਹੈ, ਕਈ ਘਰਾਂ 'ਚ ਤਾਂ ਉਹ ਵਰਤਿਆ ਜਾਂਦਾ, ਉਹਨਾਂ ਨੂੰ ਤਾਂ ਆਦਤ ਪਈ ਹੋਈ ਆ ਹੈ ਨਾ। ਤੇ ਆਪਾਂ ਜੇ ਹੁਣ ਕਦੀ ਕਦੀ ਵਰਤਾਂਗੇ, ਆਪਾਂ ਨੂੰ ਥੋੜ੍ਹਾ ਸਮੈਲਦਾਰ ਜਿਹਾ ਲੱਗੂਗਾ ਉਹ। ਤੇ ਦੇਖੋ ਕਿੰਨਾ ਵਧੀਆ ਕੇਕ ਆ ਜਿਹੜਾ ਬਣ ਕੇ ਤਿਆਰ ਆ ਆਪਣਾ।
ਤੇ ਵੀਡੀਓ ਨੂੰ ਫੇਰ ਆਪਾਂ ਰਿਕੁਐਸਟ ਕਰਦੇ ਹਾਂ ਵੀ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਹੁਣ ਤਾਂ ਬਹੁਤ ਸਪੋਰਟ ਕਰ ਰਹੇ ਆ ਜੀ ਤੁਸੀਂ, ਧੰਨਵਾਦ ਸਾਰਿਆਂ ਦਾ। ਤੇ ਵਧੀਆ ਵਿਊ ਆ ਜਾਂਦਾ ਤੇ ਇੱਦਾਂ ਹੀ ਤੁਸੀਂ ਕਰਦੇ ਰਿਹਾ ਜੋ ਸਪੋਰਟ। ਤੇ ਧੰਨਵਾਦ ਆ, thank you ਆ ਸਾਰਿਆਂ ਦਾ। ਕਮੈਂਟ ਵੀ ਕਰਿਆ ਕਰੋ ਸੋਹਣੇ ਸੋਹਣੇ ਛੋਟੇ ਛੋਟੇ ਪੰਜਾਬੀ 'ਚ। ਤੇ ਦੇਖੋ ਕੇਕ ਵੇਖਣ 'ਚ ਵੀ ਕਿੰਨਾ ਸੋਹਣਾ ਲੱਗ ਰਿਹਾ, ਉੱਪਰੋਂ ਕਿੰਨਾ ਸੋਹਣਾ ਪੱਕਿਆ ਇਹ ਕੇਕ, ਬਿਲਕੁਲ ਵੀ ਕੱਚਾਪਨ ਇਹਦੇ ਵਿੱਚ ਨਹੀਂ ਹੈਗਾ। ਤੇ ਮੈਂ ਟੇਸਟ ਕਰਕੇ ਵੀ ਦੇਖਿਆ, ਬਹੁਤ ਹੀ ਟੇਸਟੀ ਬਣਿਆ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਦੇਖੋ ਆਪਾਂ ਤੋੜ ਕੇ ਦਿਖਾਉਂਦੇ ਕਿੰਨਾ ਸਪੌਂਜੀ ਬਣਿਆ ਇਹ। ਤੇ ਜਦੋਂ ਉੱਪਰੋਂ ਆਪਾਂ ਦੱਬਦੇ ਹਾਂ, ਦੇਖੋ ਕਿੰਨਾ ਨੀਚੇ ਬੈਠ ਜਾਂਦਾ ਸੀ ਇਹ ਤੇ ਕਿੰਨਾ ਫਿਰ ਉੱਪਰ ਆ ਜਾਂਦਾ ਸੀਗਾ। ਬਹੁਤ ਹੀ ਸਪੌਂਜੀ ਕੇਕ ਬਣਿਆ, ਬਹੁਤ ਹੀ ਵਧੀਆ ਕਸਟਰਡ ਕੇਕ ਆਪਣਾ ਬਣ ਕੇ ਤਿਆਰ ਆ। ਤੇ ਤੁਸੀਂ ਵੀ ਇਸ ਤਰ੍ਹਾਂ ਘਰੇ ਬਣਾ ਸਕਦੇ ਹੋ ਜੀ। ਆਮ ਵੀ ਘਰੇ ਜੇ ਬੱਚੇ ਕਈ ਵਾਰ ਬਾਹਰੋਂ ਲਿਆ ਕੇ ਪੇਸਟਰੀਆਂ ਪੂਸਟਰੀਆਂ ਖਾਂਦੇ ਆ, ਉਹਦੀ ਥਾਂ 'ਤੇ ਤੁਸੀਂ ਬਣਾ ਕੇ ਰੱਖ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ, ਹੈ ਨਾ। ਛੋਟੇ ਬੱਚੇ ਜਿਨ੍ਹਾਂ ਦੇ ਘਰੇ ਜਿੱਦ ਕਰਦੇ ਹੈ ਨਾ ਬਾਹਰਲੀਆਂ ਚੀਜ਼ਾਂ ਖਾਣ ਦੀ। ਤੇ ਬਾਕੀ ਘਰੇ ਵੀ ਤੁਸੀਂ ਪਰਿਵਾਰ ਨੂੰ ਵੀ ਮਿੱਠੇ ਜਗ੍ਹਾ ਬਣਾ ਕੇ ਦੇ ਸਕਦੇ ਹੋ ਜੀ, ਜੀਅ ਕਰਦਾ ਕਿਸੇ ਦਾ ਮਿੱਠਾ ਖਾਣ ਨੂੰ। ਕੇਕ ਹੈ ਜਿਹੜਾ ਬਹੁਤ ਹੀ ਵਧੀਆ ਬਣਿਆ। ਹੁਣ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।